ਕਰਾ ਭੁੱਲਾਂ ਚੁੱਕਾਂ ਮਾਫ ਕਰਨ ਵਾਲੀ ਜੀ ਦਾ ਬੋਲ ਸਾਚੇ ਦਰਬਾਰ ਕੀ ਜੈ। ਕਰਾ ਸ਼ੇਖੂਪੁਰ ਵਾਲੀ ਮਹਾਮਾਈ ਦਾ ਬੋਲ ਸਾਚੇ ਦਰਬਾਰ ਕੀ ਜੈ।
ਮਹਾਮਾਈ ਦੀ ਕਿਰਪਾ ਨਾਲ ਅਠੱਤਰਵਾਂ ਮੇਲਾ ਵਾ ਔਰ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਵਾ ਤੇ ਸਾਰੇ ਨਗਰ ਨਿਵਾਸੀ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆਏ ਸੱਜਣਾਂ ਦਾ ਸਾਰਿਆਂ ਦਾ ਧੰਨਵਾਦ ਆ ਔਰ ਸ਼ਹਿਰ ਵਾਸੀਆਂ ਦਾ ਖਾਸ ਕਰਕੇ ਧੰਨਵਾਦ ਆ। ਅਸੀਂ ਇਹ ਚਾਹੁੰਦੇ ਦੇਖਦੇ ਪਏ ਹਾਂ ਕਿ ਅੱਗੇ ਨਾਲੋਂ ਮੇਲੇ ਦੀ ਮਹਿਮਾ ਜਿਹੜੀ ਆ ਕਾਫੀ ਵੱਧ ਰਹੀ ਹੈ ਮਹਾਮਾਈ ਦੀ ਤੇ ਜੈ ਮਾਤਾ ਦੀ।
ਪਹਿਲਾਂ ਤਾਂ ਜੀ ਮੇਲੇ ਦੀਆਂ ਤੁਹਾਨੂੰ ਵੀ, ਪੂਰਾ ਕਪੂਰਥਲਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ, ਜੋ ਕਿ ਮਹਾਮਾਈ ਦਾ ਅਠੱਤਰਵਾਂ ਮੇਲਾ ਔਰ ਜੋ ਲੋਕਾਂ ਦੇ ਵਿੱਚ ਉਤਸ਼ਾਹ, ਜੋ ਚਾਅ ਭਰਿਆ ਵਾ, ਉਹ ਦੇਖਣ ਯੋਗ ਹੈ। ਥਾਂ ਥਾਂ ਤੇ ਲੰਗਰ ਲੱਗੇ ਹੈ, ਛਬੀਲਾਂ ਦੇ, ਪੂੜੀਆਂ ਦੇ, ਹਰ ਤਰ੍ਹਾਂ ਦਾ ਲੋਕੀ ਆਨੰਦ ਮਾਣ ਰਹੇ ਨੇ ਲੰਗਰ ਦਾ ਵੀ ਔਰ ਮੇਲੇ ਦਾ ਵੀ। ਪਿਛਲੇ ਅੱਠ ਦਸ ਦਿਨਾਂ ਤੋਂ ਪੂਰੀ ਧੂਮ ਧਾਮ ਨਾਲ ਇਹ ਮੇਲਾ ਮਨਾਇਆ ਜਾ ਰਿਹਾ ਵਾ। ਸ਼ਹਿਰ 'ਚ ਥਾਂ ਥਾਂ ਤੇ ਸਜਾਵਟਾਂ ਹੋਈਆਂ ਹੋਈਆਂ ਨੇ ਔਰ ਲੋਕਾਂ 'ਚ ਪੂਰਾ ਚਾਅ ਹੈ। ਹੁਣ ਇੱਥੋਂ ਬ੍ਰਹਮਕੁੰਡ ਜੀ ਤੋਂ, ਮੰਦਿਰ ਤੋਂ ਜੋ ਝਾਕੀਆਂ ਵਾ, ਸ਼ੋਭਾ ਯਾਤਰਾ ਆ, ਉਹ ਬਸ ਥੋੜ੍ਹੀ ਦੇਰ ਤੱਕ ਸ਼ਹਿਰ ਦੇ ਵਿੱਚੋਂ ਹੋ ਕੇ ਤੇ ਰਾਤ ਨੂੰ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਮੰਦਿਰ ਤੱਕ ਪਹੁੰਚੇਗੀ।
ਇਹ ਪ੍ਰਧਾਨ ਜੀ, ਅਠੱਤਰਵਾਂ ਮੇਲਾ ਮਾਂ ਭਦਰਕਾਲੀ ਦਾ ਮਨਾਇਆ ਜਾ ਰਿਹਾ ਹੈ, ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ, ਕੀ ਕਹੋਗੇ ਇਸ ਬਾਰੇ?
ਮੈਂ ਸ਼ੋਭਾ ਯਾਤਰਾ ਦੇ ਬਾਰੇ ਦੱਸਿਆ ਤੁਹਾਨੂੰ ਕਿ ਬਹੁਤ ਵੱਡੇ ਇੰਤਜ਼ਾਮ ਸ਼ੋਭਾ ਯਾਤਰਾ 'ਚ ਕੀਤੇ ਗਏ ਪ੍ਰਸ਼ਾਸਨ ਵੱਲੋਂ ਵੀ, ਮੇਲਾ ਕਮੇਟੀ ਵੱਲੋਂ। ਦੇਖਣਯੋਗ ਝਾਕੀਆਂ ਹੋਣਗੀਆਂ। ਮਾਂ ਦੀ ਬਹੁਤ ਹੀ ਇਤਿਹਾਸਕ ਸ਼ੋਭਾ ਯਾਤਰਾ ਜਿਹੜੀ ਇੱਥੋਂ ਚੱਲ ਕੇ ਛੇ ਵਜੇ ਰਾਤ ਦੇ ਬਾਰਾਂ ਵਜੇ ਕਰੀਬ ਭਵਨ 'ਚ ਪਹੁੰਚੂਗੀ ਔਰ ਮਹਾਮਾਈ ਦੇ ਰਾਤ ਨੂੰ ਸਾਰੀ ਰਾਤ ਜਾਗਰਣ ਚੱਲਣਾ ਵਾ। ਸ਼ੋਭਾ ਯਾਤਰਾ ਦੇ ਪਹੁੰਚਣ ਤੋਂ ਬਾਅਦ ਸਾਰੀ ਰਾਤ ਵੱਖ-ਵੱਖ ਭਜਨ ਮੰਡਲੀਆਂ ਸੰਕੀਰਤਨ ਕਰਨਗੀਆਂ, ਮਹਾਮਾਈ ਦਾ ਗੁਣਗਾਨ, ਭਗਤ ਜਾ ਕੇ ਆਪਣੀਆਂ ਮਨੋਕਾਮਨਾ ਮੰਗ ਕਰਦੇ ਔਰ ਪੂਰੀ ਵੀ ਕਰਦੀ ਹੈ।
ਪ੍ਰਧਾਨ ਜੀ, ਗੱਲ ਕਰੀਏ ਇੱਥੋਂ ਲੈ ਕੇ ਕਪੂਰਥਲੇ ਤੋਂ, ਸ਼ਹਿਰ ਤੋਂ ਪਿੰਡ ਸ਼ੇਖੂਪੁਰ ਜੇ ਆਪਾਂ ਗੱਲ ਕਰੀਏ, ਕਿੰਨੇ ਕਿਲੋਮੀਟਰ ਜਿਹੜਾ ਪੈ ਜਾਂਦਾ ਤੇ ਥਾਂ ਥਾਂ ਦੇ ਵਿੱਚ ਕੀ ਇੰਤਜ਼ਾਮ ਆ?
ਇਹ ਲਗਭਗ ਪੰਜ ਕਿਲੋਮੀਟਰ ਦਾ ਹੈਗਾ ਔਰ ਥਾਂ ਥਾਂ ਸਾਰੀ ਜਗ੍ਹਾ ਲੰਗਰ ਛਬੀਲਾਂ ਦੇ ਇੰਤਜ਼ਾਮ ਔਰ ਲਾਈਟਿੰਗ ਸਾਰੀ ਇੱਥੋਂ ਤੋਂ ਉੱਥੇ ਤੱਕ ਕੀਤੀ ਗਈ ਹੈ। ਪੁਰਾਣੀ ਦਾਣਾ ਮੰਡੀ ਵਾਇਆ ਉਧਰ ਦੀ ਜਾਂਦੇ ਆ ਸ਼ੁਰੂ ਤੋਂ ਹੀ ਔਰ ਇਹ ਵੀ ਉਧਰ ਦੀ ਜਾਊ।
ਅਠੱਤਰਵਾਂ ਮੇਲਾ ਮਾਤਾ ਭਦਰਕਾਲੀ ਦਾ ਸ਼ੇਖੂਪੁਰ ਚ ਮਨਾਇਆ ਜਾ ਰਿਹਾ, ਉਸ ਸੰਬੰਧ ਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
ਮੈਂ ਤਾਂ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਸ਼ਹਿਰ ਵਾਸੀਆਂ ਨੂੰ ਅਠੱਤਰਵੇਂ ਮੇਲੇ ਤੇ ਮਹਾਮਾਈ ਦੇ ਵਧਾਈ ਦਿੰਦਾ। ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਉਹ ਹੁੰਮ ਹੁਮਾ ਕੇ ਮੇਲੇ 'ਚ ਪਹੁੰਚਣ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਇਹ ਅਹ, ਜੇ ਆਪਾਂ ਗੱਲ ਕਰੀਏ, ਕੀ ਖਾਸ ਜਿਹੜਾ ਵਾ ਇਸ ਸ਼ੋਭਾ ਯਾਤਰਾ 'ਚ ਦੇਖਣ ਨੂੰ ਮਿਲਦਾ?
ਦੇਖੋ ਜੀ, ਖਾਸ ਤੇ ਇਹ ਕਿ ਮਹਾਮਾਈ ਦੇ ਸ਼ੋਭਾ ਯਾਤਰਾ ਦੇ ਸੋਹਣੇ ਸੋਹਣੇ ਸਰੂਪ ਬਣੇ ਆ ਦੇਵੀ ਦੇਵਤਿਆਂ ਦੇ। ਕੋਈ ਸ਼ਿਵ ਜੀ ਦਾ ਬਣਿਆ, ਕੋਈ ਕ੍ਰਿਸ਼ਨ ਮਹਾਰਾਜ ਦਾ ਬਣਿਆ, ਕੋਈ ਮਹਾਮਾਈ ਦਾ ਬਣਿਆ, ਕੋਈ ਕਾਲੀ ਮਾਤਾ ਦਾ ਬਣਿਆ, ਠੀਕ ਹੈ ਜੀ। ਕੋਈ ਇਹ ਸਭ ਦੇਵੀ ਦੇਵਤਿਆਂ ਦੇ ਸਰੂਪ ਬਣੇ ਆ ਤੇ ਬਹੁਤ ਵਧੀਆ ਰੰਗ ਰੰਗ ਪ੍ਰੋਗਰਾਮ ਆ। ਕੋਈ ਬੈਂਡ ਬਾਜਿਆਂ ਦਾ ਪ੍ਰੋਗਰਾਮ ਚੱਲਦਾ, ਕੋਈ ਕਿਤੇ ਚੱਲਦਾ ਹੈ। ਇਹ ਮਹਾਮਾਈ ਦੇ ਗੁਣਗਾਨ ਜਾਂਦੇ ਲੋਕੀ, ਕਰਦੇ ਕਰਦੇ ਮਹਾਮਾਈ ਦੇ ਤੇ ਸ਼ਿਵਪੁਰ ਜਾਂਦੇ।